ਕੰਮ ਜਿਹੜੇ ਤੇ ਉਹ ਤਾਂ ਬੜੇ ਤੇਰੀ ਦਾ ਤਾਂ ਉਹਦੇ ਕੰਮ ਤਾਂ।
ਸਰਜੀਕਲ ਕਰਕੇ ਕਰਨਾ ਜੀ, ਉਹਦੇ ਬਿਨਾਂ ਗੁਜ਼ਾਰਾ ਕੋਈ ਨਹੀਂ।
ਪਿੰਡ ਨਿੱਕੋਵਾਲ ਨਾਲ ਸੰਬੰਧਿਤ ਅਤੇ ਕਨੇਡਾ ਦੇ ਸਰੀ ਵਿਖੇ ਬਤੌਰ ਟਰਾਲਾ ਡਰਾਈਵਰ ਕੰਮ ਕਰ ਰਹੇ 35 ਸਾਲਾ ਨੌਜਵਾਨ ਪਰਵਿੰਦਰ ਸਿੰਘ ਪੰਮਾ ਦੀ ਦਿਲ ਦੀ ਗਤੀ ਰੁਕ ਜਾਣ ਕਾਰਨ ਮੌਤ ਤੋਂ ਬਾਅਦ ਹੁਣ ਉਸ ਦਾ ਪੂਰਾ ਪਰਿਵਾਰ ਵਿਦੇਸ਼ ਤੋਂ ਉਸ ਦੀ ਮ੍ਰਿਤਕ ਦੇਹ ਨੂੰ ਲਿਆਉਣ ਦੇ ਲਈ ਸਰਕਾਰ ਅਤੇ ਸਮਾਜ ਸੇਵੀ ਸੰਸਥਾ ਨੂੰ ਅਪੀਲ ਕਰ ਰਹੇ ਹਨ। ਇਸ ਮੌਕੇ ਉਸ ਦੀ ਵੱਡੀ ਭੈਣ ਅਮਰਜੀਤ ਕੌਰ ਨੇ ਦੱਸਿਆ ਕਿ ਉਹ ਦੋ ਭੈਣਾਂ ਹਨ ਅਤੇ ਉਹਨਾਂ ਦਾ ਇੱਕ ਛੋਟਾ ਭਰਾ ਸੀ, ਜਿਸ ਨੂੰ ਪਿਤਾ ਨੇ ਜ਼ਮੀਨ ਵੇਚ ਕੇ ਸਤੰਬਰ 2024 ਵਿੱਚ ਵਰਕ ਪਰਮਿਟ ਤੇ ਕਨੇਡਾ ਭੇਜਿਆ ਸੀ। ਉਹਨਾਂ ਭਾਵੁਕ ਮਨ ਦੇ ਨਾਲ ਪੰਜਾਬ ਸਰਕਾਰ, ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਭਰਾ ਪੰਮਾ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਹਰ ਸੰਭਵ ਯਤਨ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਪਰਿਵਾਰ ਤਾਂ ਪਹਿਲਾਂ ਹੀ ਆਰਥਿਕ ਮੰਦੀ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ।
ਪਿੰਡ ਨਿੱਕੋਵਾਲ।
ਕੀ ਨਾਮ ਜੀ?
ਮੇਰਾ ਨਾਮ ਅਮਰਜੀਤ ਕੌਰ ਹੈ।
ਕੀ ਘਟਨਾ ਹੋਈ ਸੀ ਤੁਹਾਡੇ ਬ੍ਰਦਰ ਨਾਲ? ਕੀ ਨਾਮ ਉਹਦਾ ਜੀ?
ਮੇਰੇ ਭਰਾ ਦਾ ਨਾਮ ਭਾਜੀ ਪਰਵਿੰਦਰ ਸਿੰਘ ਪੰਮਾ।
ਕਦੋਂ ਗਏ, ਕਿਹੜੀ ਜਗ੍ਹਾ ਗਏ ਜੀ?
ਭਾਜੀ, ਇਹ ਸਰੀ ਕੈਨੇਡਾ ਚ ਗਿਆ ਸੀਗਾ।
ਕਦੋਂ ਗਏ?
15 ਸਤੰਬਰ 2024 ਨੂੰ ਗਿਆ ਸੀਗਾ, ਵਰਕ ਵੀਜ਼ਾ ਤੇ ਗਿਆ ਸੀਗਾ।
ਕੀ ਗੱਲ ਹੋਈ, ਕੀ ਘਟਨਾ ਹੋਈ ਉੱਥੇ ਸਾਹਮਣੇ?
ਭਾਜੀ, ਸਾਨੂੰ 22 ਤਰੀਕ ਨੂੰ ਫੋਨ ਆਇਆ ਸੀਗਾ ਕਿ ਉਹਦੀ ਡੈਥ ਹੋ ਗਈ ਹੈ। ਤੇ ਡੈਥ ਦੇ ਉਸ ਟਾਈਮ ਤੇ ਤਾਂ ਸਾਨੂੰ ਰੀਜ਼ਨ ਨਹੀਂ ਪਤਾ ਚੱਲੇ, ਬਾਅਦ ਚ ਪਤਾ ਚੱਲਿਆ ਕਿ ਉਹਨੂੰ ਹਾਰਟ ਅਟੈਕ ਆਇਆ ਹੈ।
ਕੀ ਮੰਗ ਕਰਦੇ ਸਰਕਾਰਾਂ ਤੋਂ ਹੁਣ ਅੱਗੇ ਬੋਡੀ ਤੋਂ?
ਭਾਜੀ, ਅਸੀਂ ਉਹਦੀ ਬਸ ਡੈੱਡ ਬੋਡੀ ਇੱਧਰ ਮੰਗਵਾ ਕੇ ਉਹਦਾ ਜੋ ਰਸਮ ਰਿਵਾਜ ਹੈ, ਅਸੀਂ ਸਭ ਦੇ ਸਾਹਮਣੇ ਕਰਨਾ ਚਾਹੁੰਦੇ ਹਾਂ, ਤਾਂ ਕਿ ਸਾਡੇ ਮਾਂ-ਬਾਪ ਨੂੰ ਸਾਨੂੰ ਇੱਕ ਸਬਰ ਹੋ ਜਾਵੇ।
ਇਕਲੌਤਾ ਭਰਾ?
ਸਾਡਾ ਦੋ ਭੈਣਾਂ ਹੈ ਅਸੀਂ। ਸਾਡਾ ਭਰਾ ਸਾਡੇ ਤੋਂ ਛੋਟਾ ਹੈ, ਮੇਰੇ ਤੋਂ 8 ਸਾਲ ਛੋਟਾ ਹੈ ਉਹ। ਤੇ ਡੈਡੀ ਮੇਰੇ ਆਰਮੀ ਚੋਂ ਰਿਟਾਇਰਡ ਨੇ। ਆਪਣੇ ਕੋਲ ਇੰਨੇ ਫੰਡਸ ਹੈ ਨਹੀਂ ਸੀਗੇ ਤੇ ਅਸੀਂ ਆਪਣੀ ਸਾਰੀ ਜ਼ਮੀਨ ਵੇਚ ਕੇ ਉਹਦਾ ਪੈਸਾ ਇਕੱਠਾ ਕਰਕੇ ਅਸੀਂ ਉਹਨੂੰ ਭੇਜਿਆ ਸੀਗਾ ਵੀ ਅੱਛਾ, ਉਹਦੀ ਲਾਈਫ ਸੈੱਟ ਹੋ ਜੂਗੀ ਉੱਥੇ। 10 ਮਹੀਨੇ ਹੋਏ ਸੀਗੇ ਹਜੇ ਗਏ ਨੂੰ। ਜਾਂ ਸਾਨੂੰ ਸਡਨ ਸਾਨੂੰ ਪਤਾ ਚੱਲਿਆ ਕਿ ਉਹਦੀ ਇੱਧਰ ਤਾਂ ਡੈਥ ਹੋ ਗਈ ਹੈ। ਤੇ ਹੁਣ ਅਸੀਂ ਸਾਰਿਆਂ ਨੂੰ ਹੀ ਅਪੀਲ ਕੀਤੀ ਹੈ, ਉੱਧਰ ਵੀ ਅਸੀਂ ਕਾਫੀ ਜਥੇਬੰਦੀਆਂ ਦੇ ਨਾਲ ਕਰ ਰਹੇ ਹਾਂ ਕਿ ਉਹਦੀ ਬਸ ਜਲਦੀ ਤੋਂ ਜਲਦੀ ਡੈੱਡ ਬੋਡੀ ਇੱਧਰ ਭੇਜ ਦਿੱਤੀ ਜਾਵੇ।
ਤੇ ਕਹਿੰਦੇ ਸਰਕਾਰ ਨੂੰ ਵੀ ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਵੀ ਹੋ ਸਕਦਾ ਹੈ ਆਪਣੇ ਲੈਵਲ ਤੇ ਵੀ ਕਰਨ ਦੀ ਕੋਸ਼ਿਸ਼ ਕਰਨ ਤੇ ਸਾਡੀ ਮਦਦ ਕਰ ਦੇਣ ਤੇ ਬਹੁਤ ਹੀ ਅੱਛੀ ਗੱਲ ਹੈ। ਬਾਕੀ ਉੱਧਰ ਦੀਆਂ ਜਥੇਬੰਦੀਆਂ ਤੇ ਹੈਗੀਆਂ ਹੀ ਹੈ ਸਰਗਰਮ, ਇੱਧਰ ਵੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਉਹਦੀ ਬਾਡੀ ਇੱਧਰ ਬੁਲਾ ਲਿਆਉਣ ਦੇ ਵਿੱਚ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।